ਗੁਰੂ ਜੀ ਸਾਨੂੰ ਮਾਫ ਕਰ ਦਿਓ, ਰਲ ਆਏ ਹਾਂ ਤੁਸਾਂ ਕੋ ਮਾਈ ਭਾਈ। ਗੁਰੂ ਜੀ ਸਾਨੂੰ ਮਾਫ ਕਰ ਦਿਓ, ਰਲ ਆਏ ਹਾਂ ਤੁਸਾਂ ਕੋ ਮਾਈ ਭਾਈ। ਖਤਰਾਂ ਨੇ ਢਾਬ ਦੇ ਉੱਤੇ ਕੀਤੀ ਗਲਤੀ ਸਿੰਘਾਂ ਨੇ ਬਖਸ਼ਾਈ। ਖਤਰਾਂ ਨੇ ਢਾਬ ਦੇ ਉੱਤੇ ਕੀਤੀ ਗਲਤੀ ਸਿੰਘਾਂ ਨੇ ਬਖਸ਼ਾਈ। ਗੁਰੂ ਜੀ ਸਾਨੂੰ ਮਾਫ ਕਰ ਦਿਓ, ਰਲ ਆਏ ਹਾਂ ਤੁਸਾਂ ਕੋ ਮਾਈ ਭਾਈ। ਕਰ ਲੈਣੇ ਨਾਮ ਨੋਟ ਜੀ, ਮਹਾ ਸਿੰਘ ਤੇ ਸ਼ਮੀਰ ਸਿੰਘ ਸੂਰਾ, ਤੀਜਾ ਸਾਧ ਸਿੰਘ ਗਰਜਾ, ਸੈਲ ਸੁਲਤਾਨ ਸਿੰਘ ਉਤਰੇ ਜੇ ਪੂਰਾ। ਸੋਭਾ ਸੰਤਾ ਸਿੰਘ ਆਖਦੇ, ਲਾਉਣ ਆਏ ਹਾਂ ਕਾਲਖ ਜਿਹੜੀ ਲਾਈ। ਗੁਰੂ ਜੀ ਸਾਨੂੰ ਮਾਫ ਕਰ ਦਿਓ, ਰਲ ਆਏ ਹਾਂ ਤੁਸਾਂ ਕੋ ਮਾਈ ਭਾਈ। ਖਤਰਾਂ ਨੇ ਢਾਬ ਦੇ ਉੱਤੇ ਕੀਤੀ ਗਲਤੀ ਸਿੰਘਾਂ ਨੇ ਬਖਸ਼ਾਈ। ਗੁਰੂ ਜੀ ਸਾਨੂੰ ਮਾਫ ਕਰ ਦਿਓ, ਰਲ ਆਏ ਹਾਂ ਤੁਸਾਂ ਕੋ ਮਾਈ ਭਾਈ। ਹਰਸ਼ਾ ਸਿੰਘ, ਹਰੀ ਸਿੰਘ ਵੀ, ਕਰਨ ਸਿੰਘ ਤੇ ਕਰਮ ਸਿੰਘ ਬਾਰਾਂ, ਕਾਲਾ ਜੀ ਕਿਰਤ ਸਿੰਘ ਵੀ, ਕਿਰਪਾਲ ਖੁਸ਼ਹਾਲ ਸਿੰਘ ਤੁਰੇ ਸੀ ਖਾ ਖਾਰਾਂ। ਗੁਲਾਬ ਗੰਗਾ ਸਿੰਘ ਆਖਦੇ, ਦਿਓ ਬਖਸ਼ ਤਾਂ ਬਾਜਾਂ ਵਾਲਾ ਮਾਈ। ਗੁਲਾਬ ਗੰਗਾ ਸਿੰਘ ਆਖਦੇ, ਦਿਓ ਬਖਸ਼ ਤਾਂ ਬਾਜਾਂ ਵਾਲਾ ਮਾਈ। ਗੁਰੂ ਜੀ ਸਾਨੂੰ ਮਾਫ ਕਰ ਦਿਓ, ਰਲ ਆਏ ਹਾਂ ਤੁਸਾਂ ਕੋ ਮਾਈ ਭਾਈ। ਖਤਰਾਂ ਨੇ ਢਾਬ ਦੇ ਉੱਤੇ ਕੀਤੀ ਗਲਤੀ ਸਿੰਘਾਂ ਨੇ ਬਖਸ਼ਾਈ। ਗੁਰੂ ਜੀ ਸਾਨੂੰ ਮਾਫ ਕਰ ਦਿਓ, ਰਲ ਆਏ ਹਾਂ ਤੁਸਾਂ ਕੋ ਮਾਈ ਭਾਈ। ਗੰਡਾ ਘਰ ਬਾਰਾ ਸਿੰਘ ਵੀ, ਚੰਬਾ ਸਿੰਘ ਨਾਲ ਯਾਦੋ ਸਿੰਘ ਬਾਈ, ਜੋਗਾ ਸਿੰਘ ਜੰਗ ਸਿੰਘ ਨਾ ਦਿਆਲ ਰਲ ਦਰਬਾਰਾ ਸੋਨ ਬਾਈ। ਵੇਖਣ ਲਈ ਖੇਡ ਜੱਗ ਤੇ ਜਿੰਦ ਢਾਈ ਦਿਨ ਦੁਨੀਆ ਤੇ ਆਈ। ਗੁਰੂ ਜੀ ਸਾਨੂੰ ਮਾਫ ਕਰ ਦਿਓ, ਰਲ ਆਏ ਹਾਂ ਤੁਸਾਂ।